ਇਹ ਗੱਲ ਮੰਨਣ ਨੂੰ ਤਿਆਰ ਨਹੀਂ ਕਈ ਔਰਤਾਂ ਜਿਹੜੀਆਂ ਵਿਆਹੀਆਂ ਆ ਕਿ ਅਸੀਂ ਆਪਣੇ ਘਰ ਖੁਦ ਆਪ ਹੀ ਖਰਾਬ ਕੀਤੇ ਆ, ਜਾਂ ਜਿਹੜੀਆਂ ਰਿਲੇਸ਼ਨਸ਼ਿਪ ਦੇ ਵਿੱਚ ਨੇ, ਜਿਹੜੇ ਇਕੱਠੇ ਰਹਿ ਰਹੇ ਨੇ ਇੱਕ ਦੂਸਰੇ ਦੇ ਨਾਲ। ਅਗਰ ਔਰਤ ਆਪਣੇ ਪੇਕਿਆਂ ਨੂੰ ਵਡਿਆਈ ਜਾਂਦੀ ਆ, ਉੱਥੇ ਹੀ ਬਸ ਰਹਿਣਾ, ਹਮੇਸ਼ਾ ਹੀ ਫੋਨ ਉੱਥੇ ਲਾਈ ਰੱਖਣਾ, ਕੋਈ ਨਾ ਕੋਈ ਬਹਾਨਾ ਲੱਭਣਾ ਉੱਥੇ ਜਾਣ ਦਾ ਬਸ। ਆਦਮੀ ਇਕੱਲਾ ਬੇਸ਼ੱਕ ਘਰ ਬੈਠਾ ਰਵੇ, ਉਹਦੀ ਬਾਤ ਨਹੀਂ ਪੁੱਛਣੀ, ਨਾ ਉਹਨੂੰ ਨਾਲ ਲੈ ਕੇ ਜਾਣਾ, ਨਾ ਉਹਨੂੰ ਵਿੱਚ ਇਨਵੋਲਵ ਕਰਨਾ। ਇਹਨਾਂ ਔਰਤਾਂ ਦਾ ਹਾਲ ਪਤਾ ਕੀ ਹੁੰਦਾ? ਨਾ ਇਹ ਘਰ ਦੀਆਂ ਰਹਿੰਦੀਆਂ, ਨਾ ਇਹ ਘਾਟ ਦੀਆਂ ਰਹਿੰਦੀਆਂ, ਹਮੇਸ਼ਾ ਦੁਖੀ ਰਹਿੰਦੀਆਂ। ਇਹਨਾਂ ਦੀ ਜ਼ਿੰਦਗੀ 'ਚ ਸੁੱਖ ਨਹੀਂ ਆ ਸਕਦਾ ਕਦੀ, ਨਾ ਇਹ ਫਾਈਨੈਂਸ਼ੀਅਲੀ ਖੁਸ਼ ਹੋ ਸਕਦੀਆਂ, ਮਟੀਰੀਅਲਿਸਟਿਕ ਵੇ ਖੁਸ਼ ਹੋ ਸਕਦੀਆਂ। ਬਸ ਇਹਨਾਂ ਦਾ ਰੋਣ ਪਿੱਟਣ ਹਮੇਸ਼ਾ ਹੀ ਲੱਗਾ ਰਹਿੰਦਾ। ਇਹਨਾਂ ਔਰਤਾਂ ਨੇ ਆਪਣੇ ਘਰ ਆਪੇ ਖਰਾਬ ਕੀਤੇ ਹੁੰਦੇ ਆ। ਬਹੁਤੀਆਂ ਔਰਤਾਂ ਦੇ ਸਪੈਸ਼ਲੀ ਮਾਂ-ਬਾਪ, ਉਹਨਾਂ ਨੇ ਆਪਣੀਆਂ ਕੁੜੀਆਂ ਦੀ ਜ਼ਿੰਦਗੀ ਖਰਾਬ ਕੀਤੀ ਆ, ਕਿਉਂਕਿ ਉਹ ਕਹਿੰਦੇ ਨਹੀਂ ਆਪਣੀ ਕੁੜੀ ਨੂੰ ਕਿ ਪੁੱਤਰ ਦੇਖ, ਤੂੰ ਹੁਣ ਆਪਣੇ ਘਰ ਵਾਲੇ ਦੇ ਨਾਲ ਜ਼ਿੰਦਗੀ ਕੱਟਣੀ ਆ, ਇਹੀ ਤੇਰਾ ਸਭ ਕੁਝ ਆ, ਇਹਦੇ ਨਾਲ ਰਹਿਣਾ। ਹਾਂ, ਕੋਈ ਦੁੱਖ ਸੁੱਖ ਆ, ਤੂੰ ਆ ਜੀ ਸਦਕੇ ਆ, ਪਰ ਕੱਲੀ ਨਾ ਆ, ਘਰ ਵਾਲੇ ਨੂੰ ਨਾਲ ਲੈ ਕੇ ਆ। ਹੋ ਸਕਦਾ ਇੱਥੇ ਬਹੁਤ ਔਰਤਾਂ ਇਸ ਗੱਲ ਦੇ ਨਾਲ ਐਗਰੀ ਨਾ ਹੋਣ ਕਿ ਭਾਜੀ ਤੂੰ ਗਲਤ ਕਹਿ ਰਿਹਾ ਜਾਂ ਤੂੰ ਸਹੀ ਨਹੀਂ ਕਹਿ ਰਿਹਾ। ਹੋ ਸਕਦਾ ਕਮੈਂਟਸ ਦੇ ਵਿੱਚ ਕਹਿਣ, ਪਰ ਇਹ ਸੱਚਾਈ ਆ। ਬਹੁਤੀਆਂ ਮਾਵਾਂ ਨੇ ਆਪਣੀਆਂ ਕੁੜੀਆਂ ਦੀ ਜ਼ਿੰਦਗੀ ਖੁਦ ਆਪ ਖਰਾਬ ਕੀਤੀ ਆ ਤੇ ਬਹੁਤੀਆਂ ਕੁੜੀਆਂ ਨੇ ਆਪ ਹੀ ਖਰਾਬ ਕੀਤੀ ਆ, ਕਿਉਂਕਿ ਉਹ ਮਾਂ ਦੇ ਮਗਰ ਲੱਗੀਆਂ ਆ। ਅਗਰ ਮੇਰੇ ਤੇ ਨਹੀਂ ਯਕੀਨ ਤਾਂ ਇਹਦੀ ਸੁਣ ਲਓ।
दुनिया का सबसे बेवकूफ औरत वो होती है जो दूसरों से रिश्ता मजबूत करते करते अपने पति से ही अपना रिश्ता कमजोर कर लेती है, जो दूसरों के दिल में जगह बनाते बनाते अपने पति से ही दूर हो जाती है।
ਸੁਣ ਲਈ? ਮੈਂ ਝੂਠ ਤਾਂ ਨਹੀਂ ਬੋਲਿਆ? ਜਦ ਇੱਕ ਔਰਤ ਹੀ ਕਹੀ ਜਾਂਦੀ ਆ ਕਿ ਔਰਤ ਨੇ ਖੁਦ ਆਪਣੀ ਜ਼ਿੰਦਗੀ ਆਪੇ ਖਰਾਬ ਕੀਤੀ ਆ, ਤੇ ਮੇਰੇ ਤੇਰੇ ਵਰਗੀ ਨੇ ਤਾਂ ਕਹਿਣਾ ਹੀ ਆ, ਜਿਨ੍ਹਾਂ ਦੀਆਂ ਹੋਈਆਂ ਆ ਜ਼ਿੰਦਗੀਆਂ ਖਰਾਬ। ਆਪਣੇ ਮਾਂ-ਬਾਪ ਦੀ ਇੱਜ਼ਤ ਕਰੋ, ਹਾਂ ਜ਼ਰੂਰੀ ਆ, ਪੇਕਿਆਂ ਦੀ ਇੱਜ਼ਤ ਕਰਨੀ ਜ਼ਰੂਰੀ ਆ, ਪਰ ਬਿਨਾਂ ਮਤਲਬ ਤੋਂ ਜਿਹੜੀ ਇਨਵੋਲਵੇਸ਼ਨ ਆ ਉਹ ਹੋਣੀ, ਉਹ ਘਰ ਦੀ ਤਬਾਹੀ ਆ, ਤਬਾਹੀ ਆ। ਰੱਬ ਰਾਖਾ।